ਰੋਕ ਰਿਹਾ ਤੇ ਫਿਰ ਬਣਾ ਦੇ ਗਵਰਨਮੈਂਟ ਇਹ ਕਰਦਾ ਕੋ ਸਰਨਾਮ ਦਾ ਮੈਂ ਅਸਲ ਤਸਵੀਰੇ ਕਿਹੜੇ ਜਗ੍ਹਾ ਤੇ ਆਪਾਂ ਕੀ ਕਰਨੀ ਸੀ ਕੀ ਹਾਂਜੀ ਇਹ ਮੁਕੱਦਮਾ ਨੰਬਰ 44 2025 ਦਾ ਦਰਜ ਕੀਤਾ ਇਹ ਚ ਲੜਕਾ ਇੱਕ ਅਰਸ਼ਦੀਪ ਸਿੰਘ ਆ ਜੀ 21 ਸਾਲ ਦਾ ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਆ ਜੀ ਇਹ ਇਹਦੇ ਨਾਲ ਕੁੱਟਮਾਰ ਕੀਤੀ ਸੀਗੀ ਪੰਜ ਜਣਿਆਂ ਨੇ ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਦੋ ਲੜਕੇ ਬਾਈ ਨੇਮ ਨੇ ਤੇ ਤਿੰਨ ਜਣੇ ਨਾਮ ਲੂਮ ਨੇ ਇਹਨਾਂ ਦੇ ਇਹਦੇ ਸਬੰਧੀ ਮਾਮਲਾ ਦਰਜ ਕਰ ਲਿਆ ਕਿਹੜੀ ਕਲਾਸ ਵਿੱਚ ਪੜਦਾ ਸੀ ਕਿਹੜੀ ਹੋਸਟਲ ਆ ਜੀ ਇਹ ਬੀਟੈਕ ਦਾ ਸਟੂਡੈਂਟ ਆ ਜੀ ਪੰਜਾਬੀ ਯੂਨੀਵਰਸਿਟੀ ਦਾ ਤੇ ਬਾਬਾ ਬੰਦਾ ਸਿੰਘ ਹੋਸਟਲ ਦੇ ਵਿੱਚ ਰਹਿ ਗਿਆ ਸੀ ਬੰਦੇ ਜਿਹੜੇ ਸੀ ਪੰਜ ਕਿੱਥੋਂ ਦੇ ਸੀ ਯੂਨੀਵਰਸਿਟੀ ਦੇ ਜੀਏ ਬਾਰੂ ਦੇ ਆਊਟਸਟੇਟ ਇਹ ਜੋ ਇਹਨੂੰ ਬਾਈ ਨੇਮ ਦੋਈ ਨਾਮ ਪਤਾ ਸੀਗੇ ਇੱਕ ਦਾ ਨਾਮ ਹੈਗਾ ਨਰਿੰਦਰ ਸਿੰਘ ਤੇ ਦੂਜੇ ਦਾ ਨਾਮ ਹੈਗਾ ਮਨੂ ਇਹ ਵੀ ਇਹਦੇ ਇਹਦੇ ਦੱਸਣ ਮਦਦ ਕੇ ਹੋਸਟਲ ਦੇ ਹੀ ਹੈਗੇ ਨੇ ਜੀ ਕਰਨ ਕੀ ਲੜਨ ਲਈ ਖੜਾਈ ਦਾ ਇਹ ਕਰਨ ਇਹਨਾਂ ਦਾ ਉੱਥੇ ਲਾਇਬ੍ਰੇਰੀ ਚੋਂ ਜਦੋਂ ਪੜ੍ਹ ਕੇ ਆ ਰਹੇ ਸੀਗੇ 5 ਅਪ੍ਰੈਲ ਨੂੰ ਵਾਪਸ ਜਾ ਰਹੇ ਸੀ ਤਾਂ ਜਦੋਂ ਵਾਪਸ ਜਾਂਦੇ ਹੋਏ ਕੋਈ ਇਹਨਾਂ ਦੇ ਜਾnde ਕੋਈ ਲੰਗਨ ਲਗਾਉਣ ਪਿੱਛੇ ਗਾੜੀ ਗਲੂਚ ਹੋਏ ਸੀਗੇ ਜਿੱਤੋਂ ਬਾਅਦ ਇਹਨਾਂ ਦੀ ਲੜਾਈ ਹੋ ਗਈ। ਕੋਈ ਅਰੈਸਟ ਹੋਇਆ ਨਹੀਂ ਅਜੇ। ਇਹਨਾਂ ਤੇ ਰੇਡ ਕੀਤੀ ਜਾ ਰਹੀ ਹੈ ਲਗਾਤਾਰ ਤੇ ਘਰੋਂ ਵੀ ਫਰਾਰ ਨੇ ਤੇ ਆਪਣਾ ਹੋਸਟਲ 'ਚ ਵੀ ਹੈ ਨਹੀਂ ਕਿ ਬਾਕੀ ਦੱਸੇ ਦੁਕਾਨਾਂ ਤੇ ਵੀ ਰੇਡ ਕੀਤੀ ਜਾ ਰਹੀ ਹੈ। ਫਰਾਰ ਅਰੈਸਟ ਨਹੀਂ ਹੋਈ ਜਦੋਂ ਅਰੈਸਟ ਕਰਦੇ ਨੇ। ਨਹੀਂ ਜੀ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਗਾ ਇਹ ਜਿਹੜੇ ਦੋਸ਼ੀ ਨੇ ਅੱਜ ਇਹਨਾਂ ਦਾ ਕੋਈ ਰਿਕਾਰਡ ਨਹੀਂ। ਕੋਈ ਪੁਰਾਣੀ ਰੰਜਿਸ਼ ਨਹੀਂ ਹੈ ਆਪਣੀ। ਨਹੀਂ ਪਰਦੇ ਟਾਈਮ ਦੇ ਉੱਤੇ ਜਿਵੇਂ ਲੜਾਈ ਹੋਈ ਉਹੀ ਆਈ ਕੋਈ ਰੰਜਿਸ਼ ਨਹੀਂ ਹੈ ਕੀ ਇਹਨਾਂ ਦੀ।